ਜਿਹੜੀ ਮੈਂ ਤੁਹਾਡੇ ਨਾਲ ਸਾਂਝੀ ਕਰਨੀ ਚਾਹੁੰਦਾ, ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ harjinder singh dhami ਹੋਰਾਂ ਵਾਲੀ ਹੈ, ਕਿਉਂਕਿ ਉਹ ਨਾਲ ਹੀ ਜੁੜੀ ਹੋਈ ਹੈ। ਕੱਲ ਉਹਨਾਂ ਨੇ ਪ੍ਰੈਸ ਕਾਨਫਰੰਸ ਜਿਹੜੀ ਕੀਤੀ, ਉਸ ਪ੍ਰੈਸ ਕਾਨਫਰੰਸ ਦੇ ਵਿੱਚ ਉਹਨਾਂ ਨੇ ਇਹ ਗੱਲ ਕਹੀ, ਇੱਕ ਤਾਂ ਇਹ ਕਹੀ ਕਿ ਕੀ ਸਰਕਾਰ ਆਪਣੇ ਆਪ ਨੂੰ ਅਕਾਲ ਤਖਤ ਸਾਹਿਬ ਤੋਂ ਉੱਪਰ ਸਮਝਦੀ ਹੈ? ਬਿਲਕੁਲ ਵੀ ਨਹੀਂ। ਸਰਕਾਰ ਕਦੇ ਵੀ ਆਪਣੇ ਆਪ ਨੂੰ ਕਿਤੇ ਉਹਨੇ ਕਲੇਮ ਨਹੀਂ ਕੀਤਾ, ਨਾ ਉਹ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਉੱਪਰ ਸਮਝਦੀ ਆ। ਅਸੀਂ ਸਤਿਕਾਰ ਕਰਦੇ ਹਾਂ ਉਸ ਜਗ੍ਹਾ ਦਾ। ਪਰ ਧਾਮੀ ਸਾਹਿਬ ਨੇ ਦੂਸਰੀ ਗੱਲ ਜਿਹੜੀ ਇਹਦੇ ਵਿੱਚ ਉਠਾਈ, ਉਹਨਾਂ ਨੇ ਇਹ ਕਿਹਾ ਕਿ ਦਸ ਵੀਹ ਘਪਲੇ ਤਾਂ ਰੋਜ਼ SGPC ਦੇ ਵਿੱਚ ਹੁੰਦੇ ਨੇ। ਇਹ ਘਪਲੇ ਕਿਹੜੇ ਨੇ, ਇਹ ਤੁਹਾਡੇ ਮਾਧਿਅਮ ਦੇ ਰਾਹੀਂ ਧਾਮੀ ਸਾਹਿਬ ਨੂੰ ਪੁੱਛਣਾ ਚਾਹੁੰਦੇ ਹਾਂ, ਕਿਉਂਕਿ ਧਾਮੀ ਸਾਹਿਬ ਅਸਲ ਦੇ ਵਿੱਚ ਜਦੋਂ ਵੀ ਗੱਲ ਕਰਦੇ ਨੇ, ਉਹ ਅਕਾਲੀ ਦਲ ਬਾਦਲ ਦੇ ਬੁਲਾਰੇ ਵਜੋਂ ਗੱਲ ਕਰਦੇ ਨੇ। ਇਸ ਕਰਕੇ ਉਹ ਸ਼ਾਇਦ ਪ੍ਰੈਸ ਕਾਨਫਰੰਸਾਂ ਦੇ ਵਿੱਚ ਕਨਫਿਊਜ਼ ਹੋ ਜਾਂਦੇ ਆ ਵੀ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੱਲੋਂ ਬੋਲ ਰਹੇ ਆ ਜਾਂ ਉਹ ਅਕਾਲੀ ਦਲ ਬਾਦਲ ਵੱਲੋਂ ਬੋਲ ਰਹੇ ਆ। ਉਹ ਬੋਲ ਰਹੇ ਹੁੰਦੇ ਆ ਸ਼੍ਰੋਮਣੀ ਅਕਾਲੀ ਦਲ ਬਾਦਲ ਦੇ ਵੱਲੋਂ, ਗੱਲਾਂ ਉਹ ਕਰ ਰਹੇ ਹੁੰਦੇ ਆ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਇੱਕ ਮੈਂਬਰ ਇੱਕ ਚੈਨਲ ਦੇ ਉੱਤੇ ਮੇਰੇ ਨਾਲ ਸਵੇਰੇ ਸਨ। ਜਦੋਂ ਮੈਂ ਵੀਹ ਸੌ ਪੰਦਰਾਂ ਵਾਲੀ ਗੱਲ ਉਹਨਾਂ ਕੋਲੇ ਉਠਾਈ ਕਿ ਗੁਰੂ ਗ੍ਰੰਥ ਸਾਹਿਬ ਦੀ ਇੱਕ ਬੀੜ ਜਿਹੜੀ ਚੋਰੀ ਹੋ ਗਈ ਸੀ, ਤਾਂ ਉਹਨਾਂ ਦਾ ਇਹ ਕਹਿਣਾ ਸੀ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਅਧੀਨ ਗੁਰਦੁਆਰਾ ਨਹੀਂ ਸੀ। ਜਿਹੜੇ ਗੁਰਦੁਆਰੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਅਧੀਨ ਨਹੀਂ, ਉੱਥੇ ਜਿਹੜਾ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਹੈ, ਕੀ ਉਹ ਗੁਰੂ ਗ੍ਰੰਥ ਸਾਹਿਬ ਉਹਨੂੰ ਮੰਨਿਆ ਨਹੀਂ ਜਾਂਦਾ? ਸਵਾਲ ਸਿਰਫ ਇਹੀ ਹੈ ਕਿ ਜੇ ਤੁਸੀਂ ਅਕਾਲੀ ਦਲ ਬਾਦਲ ਦੇ ਵੱਲੋਂ ਇੱਕ ਪੋਲੀਟੀਕਲ ਪਾਰਟੀ ਦੇ ਤੌਰ ਦੇ ਉੱਤੇ ਬੋਲਣਾ ਤਾਂ ਤੁਸੀਂ ਬਿਲਕੁਲ ਬੋਲੋ, ਪੋਲੀਟੀਕਲ ਤੌਰ ਦੇ ਉੱਤੇ ਤੁਹਾਨੂੰ ਕੋਈ ਵੀ ਗੱਲ ਕਰਨ ਦਾ ਹੱਕ ਹੈ। ਤੁਸੀਂ ਗੱਲ ਤਾਂ ਕਰ ਰਹੇ ਹੋ ਇੱਕ ਧਾਰਮਿਕ ਸੰਸਥਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੱਲੋਂ, ਪਰ ਗੱਲਾਂ ਜਿਹੜੀਆਂ ਕਰ ਰਹੇ ਹੋ ਸਾਰੀਆਂ ਦੀਆਂ ਸਾਰੀਆਂ ਸਿਆਸੀ ਕਰ ਰਹੇ ਹੋ। ਸਵਾਲ ਜਿਹੜਾ ਤੁਹਾਡੇ ਰਾਹੀਂ ਮੈਂ ਇਹ ਪੁੱਛਣਾ ਚਾਹੁੰਦਾ ਕਿ ਜਿਹੜੇ ਦਸ ਤੋਂ ਵੀਹ ਘਪਲੇ ਧਾਮੀ ਸਾਹਿਬ ਦੇ ਸ਼ਬਦਾਂ ਦੇ ਅਨੁਸਾਰ ਰੋਜ਼ ਹੁੰਦੇ ਆ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ 'ਚ, ਉਹ ਘਪਲੇ ਕੀ ਨੇ? ਉਹ ਕੀ ਪੈਸੇ ਦੇ ਲੈਣ ਦੇਣ ਦਾ ਮਾਮਲਾ ਹੈ? ਉਹ ਕੋਈ ਘਿਓ ਦਾ ਘਪਲਾ ਹੈ? ਉਹ ਕੋਈ ਰਸੀਦਾਂ ਦਾ ਘਪਲਾ ਹੈ? ਉਹ ਕੋਈ ਡੂਨਿਆਂ ਦਾ ਘਪਲਾ ਹੈ? ਉਹ ਕੋਈ ਕੰਸਟਰਕਸ਼ਨ ਵਾਲੇ ਮਾਮਲੇ ਦਾ ਘਪਲਾ ਹੈ? ਕਿਸ ਤਰ੍ਹਾਂ ਦਾ ਘਪਲਾ ਹੈ? ਸੰਗਤ ਦੇ ਸਾਹਮਣੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੁੱਖ ਸੇਵਾਦਾਰ ਹੋਣ ਦੇ ਨਾਤੇ ਤੁਹਾਨੂੰ ਜਿਹੜਾ ਇਹ ਸਪਸ਼ਟ ਜ਼ਰੂਰ ਕਰਨਾ ਚਾਹੀਦਾ। ਤੁਸੀਂ ਇਹ ਪੁੱਛਿਆ ਸੀ ਕਿ ਕੀ ਸਰਕਾਰ ਖੁਦ ਨੂੰ ਅਕਾਲ ਤਖਤ ਸਾਹਿਬ ਤੋਂ ਉੱਪਰ ਸਮਝਦੀ ਆ? ਬਿਲਕੁਲ ਨਹੀਂ। ਨਿਮਾਣੇ ਸਿੱਖ ਦੇ ਤੌਰ ਦੇ ਉੱਤੇ ਅਸੀਂ ਇਹ ਕਹਿੰਦੇ ਆ ਕਿ ਕਦੀ ਨਾ ਸੋਚਿਆ ਨਾ ਕਦੀ ਇਹ ਹੋਊਗਾ, ਪਰ ਧਾਮੀ ਸਾਹਿਬ ਤੁਸੀਂ ਖੁਦ ਨੂੰ ਗੁਰੂ ਗ੍ਰੰਥ ਸਾਹਿਬ ਤੋਂ ਉੱਪਰ ਨਾ ਸਮਝੋ। ਤਿੰਨ ਸੌ ਅਠਾਈ ਸਰੂਪ ਜਿਨ੍ਹਾਂ ਦੇ ਬਾਰੇ ਚ ਐਫ ਆਈ ਆਰ ਦਰਜ ਹੋਈ ਹੈ, ਜਿਹੜੀ ਐਸ I T ਬਣਾਈ ਗਈ ਹੈ, ਤੁਸੀਂ ਐਸ I T ਨੂੰ ਸਹਿਯੋਗ ਕਰਨ ਦੇ ਵਾਸਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਆਖੋ ਤੇ ਜਿਹੜੇ ਲੋਕ ਇਹਦੇ ਵਿੱਚ ਸ਼ਾਮਲ ਨੇ ਉਹਨਾਂ ਦੇ ਉੱਤੇ ਕਾਨੂੰਨੀ ਕਾਰਵਾਈ ਹੋਣ ਦਿਓ, ਜਿਹੜੀ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਆਪਣੇ ਮਤਿਆਂ ਦੇ ਵਿੱਚ ਬਕਾਇਦਾ ਤੌਰ ਦੇ ਉੱਤੇ ਲਿਖ ਕੇ ਆਖਿਆ ਹੋਇਆ ਕਿ ਇਹਨਾਂ ਦੇ ਖਿਲਾਫ ਵਿਭਾਗੀ ਪਲੱਸ ਕਾਨੂੰਨੀ ਕਾਰਵਾਈ ਜਿਹੜੀ ਉਹ ਕੀਤੀ ਜਾਵੇ। ਤੁਹਾਡੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪਾਸ ਕੀਤੇ ਗਏ ਮਤੇ, ਬੇਸ਼ੱਕ ਉਦੋਂ ਪ੍ਰਧਾਨ ਦੂਸਰੇ ਸਨ, ਪਰ ਉਹ ਮਤੇ ਤਾਂ ਕਿਤੇ ਨਹੀਂ ਜਾਂਦੇ, ਉਹ ਤਾਂ ਰਿਕਾਰਡ ਦਾ ਹਿੱਸਾ ਨੇ। ਇਸ ਕਰਕੇ ਇਹ ਐਸ I T ਨੂੰ ਜਿਹੜਾ ਦੀ ਉਹ ਸਹਿਯੋਗ ਦਿਓ, ਖੁਦ ਨੂੰ ਗੁਰੂ ਗ੍ਰੰਥ ਸਾਹਿਬ ਤੋਂ ਉੱਪਰ ਨਾ ਸਮਝੋ। ਜਿਹੜੇ ਤਿੰਨ ਸੌ ਅਠਾਈ ਸਰੂਪ ਜਿਨ੍ਹਾਂ ਦੇ ਬਾਰੇ ਦੇ ਵਿੱਚ ਇੰਨੇ ਲੰਬੇ ਸਮੇਂ ਤੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕੁਝ ਨਹੀਂ ਕਰ ਸਕੀ, ਉਹ ਹੁਣ ਐਸ I T ਦੀ ਜਿਹੜੀ ਜਾਂਚ ਹੋਣੀ ਹੈ ਉਹਦੇ ਉਸ ਜਾਂਚ ਦੇ ਵਿੱਚ ਸਹਿਯੋਗ ਕਰੋ ਇੱਕ। ਔਰ ਦੂਸਰਾ ਇਹ ਜ਼ਰੂਰ ਸੰਗਤ ਦੇ ਸਾਹਮਣੇ ਕਲੀਅਰ ਕਰੋ ਕਿ ਦਸ ਤੋਂ ਵੀਹ ਹੁੰਦੇ ਰੋਜ਼ ਦੇ ਜਿਹੜੇ ਘਪਲੇ ਉਹ ਕਿਹੜੇ ਨੇ ਤੇ ਉਹ ਕਿਵੇਂ ਦਬਾਏ ਜਾਂਦੇ ਨੇ। ਜੇ ਉਹਨਾਂ ਦੀ ਗੱਲ ਬਾਹਰ ਨਹੀਂ ਆਉਂਦੀ, ਇਹਦਾ ਮਤਲਬ ਰੋਜ਼ ਦਸ ਤੋਂ ਵੀਹ ਘਪਲੇ ਤੁਸੀਂ ਦਬਾਉਣ ਦੇ ਵਿੱਚ ਬਰਾਬਰ ਦੇ ਹਿੱਸੇਦਾਰ ਹੋ।
ਇਹ ਗੁਰੂ ਨਾਨਕ ਨਾਮ ਲੇਵਾ ਸੰਗਤ ਦਾ ਪੈਸਾ ਹੁੰਦਾ ਜੀ ਸ਼੍ਰੋਮਣੀ ਕਮੇਟੀ ਕੋਲੇ, ਜਿਹੜੇ ਆਪਣੇ ਸੰਗਤ ਦੇ ਪੈਸੇ ਦੇ ਘਪਲੇ ਖੁਦ ਪ੍ਰਧਾਨ।